ਮੈਡੀਕਲ ਸਟੋਰ ਦੇ ਮਾਲਕ ਸੰਦੀਪ ਨੇ ਦੱਸਿਆ ਕਿ ਉਹ ਘਰ ਨੂੰ ਜਾ ਲਿਆ ਸੀ ਕਿ ਉਸ ਨੂੰ ਰਾਸਤੇ ਵਿੱਚ 5-6 ਦੇ ਕਰੀਬ ਨੌਜਵਾਨਾਂ ਨੇ ਕਿਹ ਲਿਆ ਆ ਕੇ ਉਸਦੇ ਉੱਤੇ ਤੇਜ਼ ਕਰ ਹਥਿਆਰਾਂ ਨਾਲ ਹਮਲਾ

ਤੇ ਉੱਤੇ ਹੀ ਤੁਹਾਨੂੰ ਦੱਸ ਰਹੀਏ ਆਸਪਾਸ ਦੇ ਲੋਕਾਂ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਸ ਮਾਮਲੇ ਵਿੱਚ ਜਦੋਂ ਥਾਣਾ ਫਿਲੌਰ ਦੇ ਐਸ ਐਚਓ ਕੋਸ਼ਨ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਸਲਾਹਾ ਪਿੱਛੇ ਦੇ ਦਿੱਤਾ ਜਾਵੇਗਾ ਫਿਲੌਰ ਤੋਂ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ ਭਜੀ ਕੀ ਹੋਇਆ ਤੁਹਾਡੇ ਨਾਲ ਜੀ ਬਾਤ ਤੋਂ ਦੁਕਾਨ ਬੰਦ ਕਰਕੇ ਜਾ ਰਿਹਾ ਸੀ ਮੈਂ ਬਾਈਕ ਤੇ ਅੱਛਾ ਜੀ ਉਹਨਾਂ ਆਇਆ ਇੱਕ ਬਾਈਕ ਤੇ ਕੰਨੇ ਜਾਣੇ ਉਹਨੇ ਰੋਕਿਆ ਮੈਨੂੰ ਅੱਛਾ ਜੀ ਉਹਨਾਂ ਨੇ ਰੋਕਦੇ ਦਾਤ ਮਾਨੇ ਸ਼ੁਰੂ ਕਰ ਦਿੱਤਾ ਅੱਛਾ ਜੀ ਕਿੱਥੇ ਪਈ ਤੁਹਾਡੇ ਨਾਲ ਕਿੱਥੇ ਹੋਇਆ ਇਹ ਵਾਕਿਆ ਉਹ ਫਰੈਂਸ ਕਾਲ ਕਰਨੇ ਓਕੇ ਭਾਈ ਕੁਛ ਲੁੱਟ ਕੇ ਵੀ ਲਗਾਏ ਥਾ ਹਾਂ ਜੀ ਪੇਪਰ ਸੀ ਮੇਰੇ ਕੋਲ ਅੱਛਾ ਸ਼ੀਸ਼ਾ ਸੀਗਾ ਅੱਛਾ ਕਿੰਨੀ ਲੱਗਿਆ ਅੱਛਾ ਕਿਤਨੇ ਲੱਗੇ ਜੱਟ ਕੈਸ ਸੀ ਠੀਕ ਹੈ ਜੀ ਮੰਕਿੰਗ ਕਰਦੇ ਪ੍ਰਸ਼ਾਸਨ ਦੇ ਜੀ ਸਾਹ ਮੈਨੂੰ ਪਤਾ ਨਹੀਂ ਕਿਹੋ ਨਾ ਯਾਰ ਇਹਨਾਂ ਨੇ ਆ ਜਨਾ ਤਾਂ ਮਾਰ ਹੀ ਦੇਸੀ ਕਿਸੇ ਨਾ ਕੋਈ ਤੁਹਾਡੀ ਲਾਕ ਡਾੜ ਤਾਂ ਨਹੀਂ ਕੋਸ਼ ਇੰਦਾਂ ਨਹੀਂ ਯਾਰ ਇੰਦਾਂ ਉਹ ਤਾਂ ਕੋਈ ਕਸ਼ੀ ਨਹੀਂ ਹੈਗਾ ਅੱਛਾ ਮੈਂ ਉਹਨੇ ਕਹੇ ਤੇ ਕੋਈ ਸ਼ੱਕ ਸ਼ੋਕ ਨਹੀਂ ਨਹੀਂ ਬਸ ਕਸ਼ੀ ਹਾਂਜੀ ਤਾਂ ਕੀ ਨਾਂ ਹੈ ਮੇਰਾ ਨਾਮ ਗੁਰਪ੍ਰੀਤ ਸਿੰਘਾ ਜੀ ਮਾਮਲਾ ਹੈ ਜੀ ਮੇਰਾ ਬ੍ਰਦਰ ਹੈ ਸੰਦੀਪ ਸਿੰਘ ਅਕਲਪੁਰ ਰੋਡ ਤੇ ਉਹ ਦੁਕਾਨ ਚਲਾਉਂਦਾ ਮੈਡੀਕਲ ਸਟੋਰ ਦੀ ਉਹ ਰਾਤ ਨੂੰ ਨਾ 9 ਤਰੀਕ ਰਾਤ ਨੂੰ ਸਬਕ 10 ਵਜੇ ਦੁਕਾਨ ਬੰਦਾ ਕੇ ਮਹਿੰਗੀ ਹਸਪੀਟਲ ਵਾਲੀ ਗਲੀ ਤੋਂ ਆਪਣੇ ਜਗਤਪੁਰ ਘਰ ਆਉਦਾ ਉੱਥੇ ਜਾ ਰਿਹਾ ਸੀ ਤੇ ਮਹਿੰਗੀ ਹਸਪੀਟਲ ਤੋਂ ਥੋੜਾ ਜਿਹਾ ਅੱਗੇ ਫਰੈਂਡ ਕਾਰਖਾਨੇ ਦੇ ਕੋਲ ਉਹਨੂੰ ਉਹਨਾਂ 5 ਬੰਦੇ ਪਾਈ ਗੀ ਲੁੱਟਣ ਆ ਪਿਆ ਗਿਆ ਉਹਨੂੰ ਦਾ ਪੰਜ ਬੰਦੇ ਸੀ ਔਰ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਉਹਦੇ ਦਾਤ ਮਾਰੇ ਪਾਜੀ ਸਿਰ ਦੇ ਵਿੱਚ ਬਾਹਾਂ ਤੇ ਦੋਨਾਂ ਤੇ ਪੂਰੇ ਸਰੀਰ ਨੂੰ ਛਲਨੀ ਕਰਤਾ ਜੀ ਉਹਨਾਂ ਨੇ ਉਹਦੀ ਆਹ ਕੂਣੀ ਪਾਜੀ ਬਿਲਕੁਲ ਚੂਰਾ ਕਰਤੀ ਆ ਆ ਦੂਜੀ ਬਾਹ ਬਿਲਕੁਲ ਫ੍ਰੈਕਚਰ ਆ ਸਿਰ ਦੇ ਵਿੱਚ ਬਹੁਤ ਜ਼ਿਆਦਾ ਡੂੰਗਾ ਕੱਟਿਆ ਉਹ ਇਸ ਟਾਈਮ ਡੀਐਮਸੀ ਆ ਦੋ ਆਪਰੇਟੋ ਦੇ ਹੋ ਗਏ ਆ ਤੇ ਤੀਜਾ ਹੁਣ ਦੁਬਾਰਾ ਫੇਰ ਕਰਨ ਲੱਗੇ ਆ ਜੀ ਤੇ ਸਾਡੀ ਮੰਗ ਹੈ ਜੀ ਉਹ ਬੰਦੇ ਹਲੇ ਤੱਕ ਨਹੀਂ ਫੜੇ ਗਏ ਨਹੀਂ ਪੁਲਿਸ ਨੂੰ ਇਹ ਵੀ ਸੂਚਨਾ ਦਿੱਤੀ ਪੁਲਿਸ ਨੂੰ ਸੂਚਨਾ ਦਿੱਤੀ ਆ ਜੀ ਪੁਲਿਸ ਨੇ ਕੈਮਰੇ ਵਗੈਰਾ ਵੀ ਚੈੱਕ ਕੀਤੇ ਆ ਔਰ ਉਹ ਆਪਣੀ ਕਾਰਵਾਈ ਕਹਿੰਦੇ ਅਸੀਂ ਕਰ ਰਹੇ ਆ ਪਰ ਹਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਕੋਈ ਉਹ ਬੰਦੇ ਨਹੀਂ ਫੜੇ ਗਏ ਅਸੀਂ ਸਾਰਾ ਪਰਿਵਾਰ ਜਿਹੜਾ ਉਹ ਪੂਰਾ ਸਦਮੇ 'ਚ ਆ ਕਿ ਸਾਡੇ ਨਾਲ ਦੁਬਾਰਾ ਵੀ ਇਹ ਕੰਮ ਹੋ ਸਕਦਾ ਅਸੀਂ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਇਹ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਾਨੂੰ ਇਨਸਾਫ ਦਵਾਇਆ ਕਿੰਨੇ ਦਿਨ ਹੋ ਗਏ ਪਾਜੀ ਇਹ 9 ਤਰੀਕ ਰਾਤ ਦੀ ਗੱਲ ਹੈ ਉਹ ਦੇ ਲੋ 5 6 ਦਿਨ ਹੋ ਗਏ ਤੇ ਤਾਂ ਹਾਂਜੀ ਇਹ ਹੁਣ ਮੰਗ ਕੀ ਕਰਦੇ ਮੰਗ ਇਹੀ ਹੈ ਸਾਡੀ ਜੀ ਇਹ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ ਅਲੀ ਸਰ ਇੱਕ 9 ਤਰੀਕ ਨੂੰ ਮੈਡੀਕਲ ਸਟੋਰ ਵਾਲੇ ਨਾਲ ਘੁੱਟਮਾਰ ਹੋ ਗਈ ਆ ਕੋਈ ਵੱਢ ਕੱਪ ਕਰਕੇ ਆ ਕੋਈ ਸਾਡੇ ਕੋਲ ਅਰਜ਼ੀ ਗਈ ਆ ਪੂਸਰਾ ਮੰਗਦਾ ਹੈ 9 ਸਤ ਨੂੰ ਕਰੀਬ ਕੋਈ 10:00 ਵਜੇ ਸੰਦੀਪ ਨਾਲ ਜਿਹੜਾ ਮੈਡੀਕਲ ਸਟੋਰ ਚੋਂ ਦਾ ਸੀਗਾ ਜੰਖੋਧਾ ਰਹਿਣ ਵਾਲਾ ਉਹ ਆਪਣਾ ਸਟੋਰ ਬੰਦ ਕਰਕੇ ਘਰ ਨੂੰ ਆ ਰਿਹਾ ਸੀ ਤੇ ਮੋਟਰਸਾਈਕਲ ਸਵਾਰਾਂ ਨੇ ਪੀੜ ਕੇ 2 ਜੁਲਾਈ ਨੂੰ ਜਿਸ ਵਾਂ ਦੀ ਜਿਹੜਾ ਵਾ ਐਫ ਆਈ ਆਰ ਉਹ ਰੱਦ ਹੋ ਚੁੱਕੀ ਹੈ ਐਫ ਆਈ ਆਰ ਨੰਬਰ 215 ਤੇ ਇਸ ਸੰਬੰਧੀ ਤਫ਼ਤੀਸ਼ ਜਾਰੀ ਹੈ ਜਿਹੜੇ ਦੋਸ਼ੀ ਨੇ ਬਖਸ਼ੀ ਜਾਊਗਾ ਜਲਦੀ ਜਲਦੀ ਕਤਲਦੇ